ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਇਹੀ ਦਿਖਾਉਣਾ ਬਈ ਮੇਰੇ ਕੋਲ ਇਹ ਥੋੜਾ ਜਿਹਾ ਜਾਲੀ ਦਾ ਕੱਪ ਛੋਟਾ ਜਿਹਾ ਜਾਲੀ ਦਾ ਕੱਪੜਾ ਪਿਆ ਸੀ, ਤਾਂ ਮੈਂ ਸੋਚਿਆ ਇਹ 'ਤੇ ਕਢਾਈ ਕਰਕੇ ਸਿਰਹਾਣਾ ਬਣਾਇਆ ਜਾਵੇ ਇਹਨੂੰ। ਤਾਂ ਮੈਂ ਇਸ ਤਰ੍ਹਾਂ ਇਹ 'ਤੇ ਕਢਾਈ ਕੀਤੀ ਹੈ, ਇਸ ਤਰ੍ਹਾਂ ਵੇਲ ਬਣਾਈ ਹੈ। ਇਸ ਵੇਲ ਨੂੰ ਬਣਾਉਣ ਵਾਸਤੇ ਜਿਹੜਾ ਮੈਂ ਥ੍ਰੈਡ ਵਰਤਿਆ, ਇਸ ਤਰ੍ਹਾਂ ਕਾਟਨ ਦਾ ਥ੍ਰੈਡ ਹੈ ਮੇਰੇ ਕੋਲ, ਤੇ ਇਹ ਕਲਰ ਇਸ ਵਿੱਚ ਇਸ ਤਰ੍ਹਾਂ ਮੈਂ ਜਿਹੜੇ ਪਾਏ ਹੋਏ, ਇੱਕ ਰੈੱਡ ਕਲਰ ਹੈ, ਪਿੰਕ ਕਲਰ ਹੈ, ਯੈਲੋ ਕਲਰ ਹੈ ਤੇ ਇੱਕ ਆਪਣਾ ਜਿਹੜਾ ਮਸਟਰਡ ਕਲਰ ਹੈ। ਤਾਂ ਮੈਂ ਸੋਚਿਆ ਤੁਹਾਨੂੰ ਪੁੱਛਾਂ ਮੈਂ ਵੀ ਜਿਹੜੀ ਇਹ ਕਿਸ ਤਰ੍ਹਾਂ ਵੇਲ ਆ ਤੁਹਾਨੂੰ ਸੋਹਣੀ ਲੱਗੀ, ਜਿਹੜਾ ਡਿਜ਼ਾਈਨ ਆ ਕਢਾਈ ਦਾ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ। ਇਹਦੇ ਨਾਲ ਨਾਲੇ ਤਾਂ ਜਿਹੜਾ ਆਪਣੇ ਕੋਲੇ ਸੀਗਾ ਕੱਪੜਾ ਐਕਸਟਰਾ ਪਿਆ ਸੀ, ਹੁਣ ਉਹ ਕੰਮ ਆ ਜਾਊਗਾ ਕਿਉਂਕਿ ਸਿਰਹਾਣਾ ਬਣ ਜਾਊਗਾ। ਇਸ ਤਰ੍ਹਾਂ ਜਦੋਂ ਆਪਣੀ ਇਸ ਤਰ੍ਹਾਂ ਕਢਾਈ ਹੋ ਗਈ ਇੱਥੇ, ਤਾਂ ਬਹੁਤ ਹੀ ਸੋਹਣੀ ਜਿਹੜੀ ਇਸ ਤਰ੍ਹਾਂ ਵੇਲ ਬਣੀ ਹੈ। ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਇਹ ਵੇਲ ਹੈ ਕਢਾਈ ਕੀਤੀ ਹੈ ਮੈਂ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।